ਐ ਵੀ ਬੰਦੇ, ਬਾਈ ਸੱਪ ਆ ਗਿਆ ਸੱਪ।
ਆਇਆ ਮੈਂ ਸਾਲੇ ਲੜਦਾ ਯਾਰ, ਹੈਰਾਨ ਆ ਦਿੱਤੇ।
ਇੱਧਰ ਡੰਗਰ ਆ ਯਾਰ, ਦੱਸ ਹੁਣ ਕਿਆ
ਕਿਆ ਗੱਲਾਂ ਕਰਦਾ।
ਇਹ ਕਿਤੇ ਜ਼ਹਿਰ ਵਾਲਾ ਹੈ?
ਕਰੀਏ? ਜੇ ਅਸੀਂ ਇਹਨੂੰ ਛੱਡਦੇ ਆ ਤਾਂ ਵੀ ਖਤਰਾ,
ਵੀ ਡੰਗ ਮਾਰਦਾ, ਜੇ ਹੋ ਗਿਆ ਕੁਝ ਫੇਰ।
ਕੁਝ ਨਹੀਂ ਹੁੰਦਾ ਹੁੰਦਾ।
ਜੇ ਮਾਰਦੇ ਆ ਤਾਂ ਕਹਿੰਦੇ ਨੌਮੀ ਦੇ ਦਿਨ ਚੱਲਦੇ ਆ। ਦੇਖੀ ਇੱਧਰ ਨੂੰ ਹੋਈ, ਕਿੱਥੇ ਬੈਠਾ
ਆ ਬੈਠਾ ਇੱਧਰ, ਕਿਆ ਕਰੀਏ?
ਡੱਡੂ ਖਾਣਾ।
ਹੈ?
ਕਿਆ ਕਰੀਏ?
ਖਿੱਚਦਾ ਸਹੀ ਆਪਣੇ ਕੰਨੀ ਨੂੰ, ਜਿੰਨੀ ਕੁ ਦੂਰ ਜਾਂਦਾ ਉਹ।
ਇੱਧਰ ਨੂੰ ਆ ਜਾਣਾ ਨੇ।
ਹੈ ਕਿੱਥੇ? ਦਿਖਦਾ ਨਹੀਂ।
ਲੈ ਦੇ ਡੰਡਾ, ਖਿੱਚ ਲੈ।
ਹੈ ਗਿਆ, ਲੰਘ ਲੰਘ,
ਉਰੀ ਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਸ਼ੁਕਰ ਸ਼ੁਕਰ।
ਗਿਆ, ਇੱਧਰ ਨੂੰ ਗਿਆ, ਢੋਲ ਥੱਲੇ ਗਿਆ, ਢੋਲ ਥੱਲੇ।
ਹਜੇ ਨਹੀਂ ਗਿਆ।
ਉਹ ਗਿਆ ਢੋਲ ਥੱਲੇ, ਇੱਧਰ ਨੂੰ ਹੋ ਜਾ,
ਭੈਣ ਭੈਂਸਾਂ ਦੇ ਨਾਲ ਡੰਗ ਮਰਵਾ ਦੇ ਯਾਰ।
ਉੱਪਰੇ ਰਹਿ ਤੂੰ।
ਜੇ ਇੱਧਰ ਆ ਗਏ ਨਾ, ਮੈਂ ਜਦੇ ਫੜਕਾ ਦੇਣਾ।
ਉਹਦੇ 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 ਉਰੀ ਆ, ਉਰੀ ਆ, ਉਰੀ ਆ।
ਬਸ ਠੀਕ ਹੈ, ਇਹਨੂੰ ਜਾਣਦੇ ਹੁਣ, ਛੇੜਿਓ ਨਾ, ਛੇੜਿਓ ਨਾ।
ਉਹ ਦੇਖ, ਉਹ ਦੇਖ, ਆ ਦੇਖ, ਆ ਦੇਖ, ਆ ਦੇਖ, ਆ ਗਿਆ, ਆ ਗਿਆ ਬਾਈ।
ਜਾਣਦੇ ਜਾਣਦੇ, ਆਹੋ ਆਹੋ।
ਇਹਦੇ ਥੱਲੇ ਵੜ ਗਿਆ, ਉਹ ਨਿਕਲ ਗਿਆ। ਢੋਲ ਤੇਰੇ ਉੱਧਰ ਨੂੰ ਗਿਆ, ਢੋਲ ਵੱਲ ਨੂੰ।
ਭੈਣ ਦੇ ਯਾਰ ਨੇ ਛੁਪਣ ਛਪਾਈ ਉਹ ਖੇਲਣ ਲੱਗ ਗਿਆ ਤਾਂ।
ਉੱਧਰ ਹੋ ਜਾ, ਤੇਰੇ ਵੱਲ ਨੂੰ ਆ ਜਾਣਾ ਨੇ।
ਢੋਲ ਚੱਕ ਦੇ
ਇਹਦਾ ਕਿਆ ਭਰੋਸਾ ਭਰਾਵਾ।
ਉਹ ਵੀਰੂ ਮੇਰੀ ਗੱਲ ਸੁਣ, ਕੰਧ ਪਰ ਆਈ, ਕੰਧ ਪਰ ਆ।
ਇੱਧਰ ਬਾਈ ਡੰਗਰ ਵੀ ਖੜੇ ਆ ਯਾਰ, ਤੇ ਇਹਨੂੰ ਮਾਰੇ ਦੇ ਬਾਈ, ਉਹ ਮਾਰੇ ਦੇ। ਹੁਣ ਇੱਕ ਦੇ ਚੱਕਰ ਦੇ ਵਿੱਚ ਆਪਾਂ ਨੇ ਇਹਨੇ ਡੰਗਰ ਥੋੜੀ ਉੱਚ ਕਰਨੇ ਆ।
ਉਧਰ ਨਾ ਲੰਘ ਜੇ, ਤੂੰ ਆ ਕੇ ਚੱਕ ਦੇ, ਉਧਰ ਨਾ ਲੰਘ ਜਾਵੇ ਯਾਰ।
ਇਹ ਹੁੰਦਾ ਨਹੀਂ ਜਾਣੇ ਕੇ ਲਈ।
ਉਹ ਐਂ ਕਰ, ਉਹ ਮੈਸਾਂ ਖੋਲ ਕੇ ਅੰਦਰ ਕਰ ਦੇ ਪਹਿਲਾਂ।
ਬਫਰ ਲਿਆ ਦੇਣਾ ਤੇ
ਉਹ ਹਾਂ, ਤੂੰ ਆ ਜਾ।
ਉਹ ਇੱਕ ਮਿੰਟ ਖੜ ਜਾ, ਉਹ ਖੜ ਜਾ, ਖੜ ਜਾ।
ਉਹ ਰੁਕ ਜਾ, ਇੱਧਰ ਖੜਾ, ਇੱਧਰ ਕੰਮ ਖਰਾਬ ਹੋ ਜਾਣਾ ਸਾਰਾ।
ਪਹਿਲਾਂ ਮੈਸਾਂ ਖੋਲ ਕੇ ਅੰਦਰ ਕਰ, ਮੈਸਾਂ ਖੋਲ ਕੇ ਅੰਦਰ ਕਰ ਦੇ।
ਪਤਾ ਨਹੀਂ ਹੁੰਦਾ। ਮਾਰਦੀ ਨਹੀਂ ਹੈਗੀ, ਮਾਰਦੀ ਨਹੀਂ।
ਕੁਛ ਨਹੀਂ ਹੁੰਦਾ, ਡਰਨਾ ਡਰਨਾ।
ਉੱਪਰ ਨਾ ਕਰੇ ਇਹਨੂੰ ਦੇਖ ਕੇ।
ਮੈਂ ਦਾ ਬਹੁਤ ਚੰਗੀ ਹੈ। ਲੈ ਜਾ ਉੱਧਰ, ਲੈ ਜਾ, ਲੈ ਜਾ ਇੱਧਰ, ਉਧਰ ਉਧਰ।
ਉਧਰ ਕਰ ਦੇ, ਅੰਦਰ ਲੈ ਜਾ ਮੈਸਾਂ ਨੂੰ, ਅੰਦਰ ਅੰਦਰ ਲੈ ਜਾ। ਖੋਲ ਖੋਲ ਖੋਲ, ਭਿੜ ਨਾ ਪੈਣ ਮੈਸਾਂ, ਧਿਆਨ ਨਾਲ।
ਨਹੀਂ ਛੇੜੀ ਨਾ, ਜੇ ਛੇੜੀ ਨਾ।
ਬਾਈ ਅਸੀਂ ਕੰਮ ਲਾਇਆ ਹੋਇਆ ਉਰੇ, ਮਾਲਕਾਂ ਦੀਆਂ ਮੈਸਾਂ ਇਹ।
ਡੱਡੂ ਵਾਲਾ
ਯਾਰ ਡੱਡੂ ਵਾਲਾ ਤਾਂ ਹੈ ਯਾਰ, ਭਰੋਸਾ ਜ਼ਹਿਰ ਦਾ ਹੁੰਦੀ ਆ ਯਾਰ ਇਹ
ਉਹ ਚਾਹੇ ਟੱਟੂ ਖਾਣਾ ਹੀ ਹੋਵੇ ਯਾਰ,
ਮੁਰਲੀ ਵਾਲਾ ਆਪ ਲੜਾਉਂਦਾ ਹੁੰਦਾ ਇਹਨੂੰ ਇਹੋ ਜਿਹਾ।
ਚ। ਕੌਣ
ਲੜਾਈ ਜਾਵੇ ਯਾਰ, ਉਹਨਾਂ ਕੋਲ ਤਾਂ ਬਥੇਰੇ ਹੁੰਦੇ ਆ ਸਾਧਨ। ਲੈ ਵੀ ਮਿੱਤਰੋ, ਦੇਖ ਤਾਂ ਉਹ ਢੋਲ ਕਰਨੇ ਤੇ ਤੂੰ ਪਰਾਂ ਜਾ ਕੇ ਪੈਪ ਨਾਲ ਢੋਲ।
ਜ਼ਹਿਰ ਤਾਂ ਹਰੇਕ ਚ ਹੁੰਦੀ ਆ, ਇਹਦਾ ਕਿਉਂ ਗੱਲਾਂ ਹਸਪੀਟਲ 'ਤੇ ਜਾ ਕੇ
ਆ ਤਾਂ ਮੈਂ ਇਸ ਨੂੰ ਨਹੀਂ ਇੱਥੇ ਤੱਕ ਤਾਂ ਮਾਰੇ ਦੇਣਾ ਤੈਨੂੰ ਆਣਾ ਤੈਂ।
ਇਹਨੂੰ ਵੀ ਖੋਲ ਦੇ ਮੈਂ ਇਸ ਨੂੰ, ਉਹ ਇਹਨੂੰ ਵੀ ਖੋਲ ਦੇ ਮੈਂ ਇਸ ਨੂੰ।
ਫੀਟ ਤਾਂ ਦੇਖ ਉਹਦੀ ਕਿੰਨੀ ਹੈ ਯਾਰ।
ਇਹਨੂੰ ਥੋੜਾ ਹੈ ਵੀ ਯਾਰ 3 3.5 ਫੁੱਟ ਦਾ ਸੱਪ ਹੈਗਾ।
ਬਸ ਬਸ ਬਸ,
ਬੰਦ ਕੇ ਦੇਖੀ
ਆ ਨਹੀਂ ਰਹੀ ਇੱਧਰ ਕੋ।
ਖਿੱਚ ਕੇ ਇੱਧਰ ਨੂੰ ਕਰ ਲਾ, ਕੱਖ ਜੇ ਪਾ ਦੇ ਇੱਧਰ ਨੂੰ।
ਲੈ ਭੇਜ ਜਰਾ।
ਫਸ ਗਿਆ ਵਾ ਇਹਦਾ ਕੋਲੇ ਦਾ ਹੱਥ ਉਹਦੇ।
ਹਾਂ,
ਲੈ ਬੰਦ ਉਧਰ, ਬੰਦ ਉਧਰ ਹੀ ਬੰਦ, ਚੱਲ ਬੰਦ ਇੱਧਰ।
ਮੈਂ ਕਿਤੇ ਰੋੜੇ ਪੱਤੇ ਸਿੱਟ ਗਿਆ।
ਉਹ ਦੇ ਆ ਗਿਆ, ਆ
ਹੋ ਗਿਆ ਅੰਦਰ ਆ ਜਾ ਹੁਣ।
ਇੱਧਰ ਨੂੰ ਤਾਂ ਜਾਣ ਦੇ, ਕੋਈ ਚੱਕਰ ਨਹੀਂ, ਇੱਧਰ ਨੂੰ
ਗਿਆ, ਆ ਗਿਆ, ਆ ਗਿਆ। ਇਹਦੇ ਥੱਲੇ ਆ ਗਿਆ, ਪੈਪਾਂ ਥੱਲੇ। ਉਹ ਉਹਦੇ ਬੈਠਾ।
ਖੜ ਜਾ, ਛੇੜ ਲੰਘ ਜਾਂਦੀ, ਲੰਘ ਜਾਂਦੀ।
ਲੰਘ ਜਾਣ ਦੇ, ਲੰਘ ਜਾਣ ਦੇ, ਉਹ ਲੰਘ ਜਾਣ ਦੇ, ਲੰਘ ਜਾਣ ਦੇ, ਉਹ ਲੰਘ ਜਾ,
ਇੱਧਰ ਨੂੰ ਤਾਂ ਲੰਘਾ ਦੇਣਾ।
ਕੋਈ ਦੂਆ ਹੀ ਆ ਦਾਣਾ ਨਾ
ਉਹ ਲੰਘ ਜਾ, ਲੰਘ ਜਾ ਭਾਈ, ਤੈਨੂੰ ਅਸੀਂ ਮਾਰਨਾ ਨਹੀਂ ਚਾਹੁੰਦੇ। ਜਾਂ ਕੱਢ ਦੇ ਪਰ ਨਾ, ਕਈ ਵਾਰ ਆਪਣੇ ਪੱਲੇ ਆ ਜਾਂਦਾ।
ਗੁੱਲੀ ਡੰਡੇ ਵਾਂਗ ਮਾਰ ਪਰਾਂ ਸਿੱਟ ਕੇ ਯਾਰ।
ਲੰਘ ਗਿਆ, ਲੰਘ ਲੰਘ ਜਾ, ਜਾਣਦੇ ਜਾਣਦੇ, ਇਹਨਾਂ ਦੀ ਉਹ ਧਰਤੀ ਆ, ਜਾਣਦੇ ਜਾਣਦੇ ਜਾਣਦੇ।
ਜਾਣ ਦੇ।
ਦੇਖਿਆ ਕਿੱਥੇ ਕਾ ਗਿਆ
ਉਹ ਦੇਖ ਦੰਦ ਕਿਵੇਂ ਪਾਉਂਦਾ ਇਹਨੂੰ, ਲੈ ਦੇਖ, ਆ ਦੇਖ, ਦੇਖੀ ਹੁਣ, ਆ ਦੇਖ, ਦੇਖੀ ਹੁਣ, ਇਹਨੂੰ ਸੱਪ ਲੱਗਦਾ ਨਾ।
ਉਹ ਦੇ। ਹਾਂ ਹਾਂ, ਉਹ ਦੇਖ, ਦੇਖ ਦੇਖ, ਉਹ ਦੇ, ਉਹ ਦੇ।
ਲੜਦਾ ਹੀ
ਹਿਪਨੋਟਾਈਜ਼ ਕਰਾਂ ਇਹਨੂੰ।
ਨਾ ਨਾ, ਜਾਣ ਦੇ, ਜਾਣ ਦੇ, ਜਾਣ ਦੇ।
ਮਾਰ ਦੋ, ਮਾਰ ਦੋ।
ਲੈ, ਉਹ ਕਾਹਨੂੰ ਮਾਰਨਾ?
ਉਹ ਤੂੰ ਨਾ ਇੱਧਰ ਨਿੱਤਨ, ਇੱਧਰ ਨਾ।
ਜਾਣ ਦੇ, ਜਾਣ ਦੇ, ਕੁਛ ਨਹੀਂ ਕਹਿੰਦਾ, ਜਾਣ ਦੇ, ਜਾਣ ਦੇ, ਬਸ ਇਹਨੂੰ ਕੱਢ ਦੇ ਉੱਧਰ। ਕਿੰਨੇ ਕੁ ਮਾਰ ਦੂੰਗਾ ਤੂੰ? ਆ ਟੋਬਾ ਇੱਧਰ ਯਾਰ।
ਨਾ ਨਾ, ਮਾਰਨਾ ਤਾਂ ਨਹੀਂ।
ਜਾਣ ਦੇ, ਜਾਣ ਦੇ, ਜਾਣ ਦੇ।
ਮਾਰਨਾ ਤਾਂ ਆਪਾਂ ਤਾਂ ਤਾਂ ਜੇ ਮੈਂ ਸਗਨ ਨਹੀਂ ਜਾਂਦਾ ਇਹ।
ਨਹੀਂ, ਔਖਾ ਕਰੂਗਾ ਜੀ।
ਹਾਂ, ਫੇਰ ਮਾਰ ਦੇਣਾ ਤਾਂ ਜੇ ਉੱਧਰ ਲੰਘ ਜਾਂਦਾ। ਭਜਾ ਦੇ ਪਰਾਂ, ਕੱਢ ਦੇ ਸਾਲੇ ਨੂੰ, ਕੱਢ ਦੇ, ਕੱਢ ਦੇ, ਕੱਢ ਦੇ। ਬਸ ਬਸ। ਜਾਣ ਦੇ, ਜਾਣ ਦੇ। ਉਹ ਦੇ ਦੇ, ਉਹ ਫਣ ਚੱਕਦਾ ਯਾ। ਲੰਘ ਜਾ, ਲੰਘ ਜਾ, ਲੰਘ ਜਾ ਬਾਈ, ਲੰਘ ਜਾ, ਵਧੀ ਹੋਈ ਤੀ ਤੇਰੀ। ਲੈ ਗਿਆ ਬਾਈ। ਬਾਈ ਅਸੀਂ ਭਜਾ ਦਿੱਤਾ, ਲੇਕਿਨ ਜੇ ਅਗਰ ਇਹ ਡੰਗਰਾਂ ਵੱਲ ਵੜ ਜਾਂਦਾ ਤਾਂ ਫਿਰ ਸਮਝ ਲਓ ਇਹਦਾ ਅੱਜ ਅੰਤ ਤਾਂ ਇਹਦੀ ਮੌਤ ਤੀ। ਆ ਦੇਖੋ ਇੱਧਰ ਨਾ ਬਾਈ ਮੈਸਾਂ ਖੜੀਆਂ ਤੇ ਤੁਹਾਨੂੰ ਦਿਖਾਉਂਦੇ ਆ, ਤਾਂ ਕਰਕੇ ਸਾਨੂੰ ਥੋੜਾ ਜਿਹਾ ਹੋ ਗਿਆ।
ਹਾਂਜੀ, ਦੇਖ ਕੋਈ ਕਬਨ।
ਮਾਲਕ ਵੀ ਨਹੀਂ ਉਰੇ ਕੋਈ ਵੀ ਹੈਗੇ, ਇਹ ਵੀ ਗਏ ਹੋਏ ਆ। ਹੁਣ ਉਰੇ ਅਸੀਂ ਪਲਾਸਟਰ ਕਰਦੇ ਆ, ਇੱਧਰ ਕੰਮ ਲਾਇਆ ਹੋਇਆ। ਉਰੇ ਆ ਗਿਆ ਤਾਂ ਬਾਈ, ਚੱਲ ਲੰਘ ਗਿਆ ਬਾਈ। ਸੋ ਵਧੀ ਹੋਈ ਤੀ ਬਾਈ ਇਹਦੀ। ਧੰਨਵਾਦ ਵੀਰੂ ਤੇਰਾ।